ਜਾਂਦੀ ਹੈ ਤੇ ਦਦੇਹਰ ਸਾਹਿਬ ਦਾ ਨਾਮ ਜਿਹੜਾ ਹੈ ਐਨ ਪੂਰੇ ਜੋਸ਼ ਦੇ ਨਾਲ ਬੋਲਿਆ ਜਾਂਦਾ ਹੈ। ਬੜੀ ਮਾਣ ਵਾਲੀ ਗੱਲ ਹੈ। ਰਾਜਾ ਕੋਚ ਸਾਡਾ ਭਰਾ, ਰਾਜਾ ਵੀਰ ਸਾਡਾ, ਇਹ ਦਿਲੋਂ ਸੇਵਾ ਕਰਦਾ ਹੈ। ਜਿਹੜੇ ਰਾਜੇ ਭਰਾ ਤੋਂ ਖੁਸ਼, ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ। ਬੜੀ ਮਾਣ ਵਾਲੀ ਗੱਲ ਹੈ। ਵਾਹਿਗੁਰੂ ਦੀ ਕਿਰਪਾ ਦੇ ਨਾਲ ਦਦੇਹਰ ਸਾਹਿਬ ਦੀ ਟੀਮ ਜਦੋਂ ਅਕਸਰ ਪਿੰਡਾਂ ਦੇ ਵਿੱਚ ਖੇਡਦੀ ਹੈ ਤੇ ਦਦੇਹਰ ਸਾਹਿਬ ਦਾ ਨਾਮ ਜਿਹੜਾ ਹੈ, ਸਾਡੇ ਗੁਰੂ ਘਰ ਦੇ ਮੁੱਖ ਸੇਵਾਦਾਰ ਬਾਬਾ ਸੁਖਦੇਵ ਸਿੰਘ ਜੀ ਤੇ ਨਾਲ ਸਾਡੇ ਸਰਦਾਰ ਜੱਸਾ ਸਿੰਘ ਜੀ ਔਰ ਗੁਰਚਰਨ ਯੂ ਐਸ ਏ ਸਾਡਾ ਭਰਾ ਗੁਲਸ਼ਨ ਨੌਜਵਾਨ ਮੱਲੇ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਬੋਲੇ ਸੋ ਨਿਹਾਲ। ਲਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਗੁਲਸ਼ਨ ਕਬੱਡੀ ਪਾ ਰਿਹਾ ਹੈ। ਆਓ ਮੱਲੇ ਦੀ ਧਰਤੀ ਮੇਰੇ ਮਿੱਤਰੋ, ਬਾਬਾ ਭਾਗਦਾਸ ਕਬੱਡੀ ਕਲੱਬ ਮੱਲੇ ਦੀ ਟੀਮ ਦਾ ਇਧਰਲੇ ਪਾਸੇ ਅੱਜ ਪੱਧਰੀ ਦੀ ਤਰਫੋਂ ਖੇਡ ਰਿਹਾ ਹੈ, ਪਰ ਇਧਰਲੇ ਪਾਸੇ ਪਹਿਲਾ ਡੇਢ ਸਿਰੇ ਦੀ ਖੇਡ। ਨੌਜਵਾਨ ਕਹਿੰਦੇ ਆਓ ਸਾਹਮਣੇ ਮੇਰੇ ਮਿੱਤਰੋ, ਦਦੇਹਰ ਸਾਹਿਬ ਦੀ ਟੀਮ ਦੇ ਹਿੱਸੇ ਦੇ ਵਿੱਚ ਇੱਕ ਤਕੜੇ ਅੰਕ ਦਾ ਵਾਧਾ ਕਰ ਦਿੱਤਾ। ਆਓ ਸਾਹਮਣੇ ਇਧਰਲੇ ਪਾਸੇ ਗੁਰਲਾਲ ਕਬੱਡੀ ਪਾ ਰਿਹਾ ਹੈ। ਖੇਡ ਮੈਦਾਨ ਦੇ ਵਿੱਚ ਗੁਰਲਾਲ ਕਹਿੰਦੇ ਨੌਜਵਾਨ ਆਓ ਪੱਠੇ ਭੈਣੀ ਦੀ ਧਰਤੀ ਦਾ ਕਬੱਡੀ ਕਬੱਡੀ ਕਰਦਾ ਹੋਇਆ ਵਧਿਆ। ਆ ਰਫੀਕ ਹੈ, ਆਹ ਨੌਜਵਾਨ ਕਹਿੰਦੇ ਰਫੀਕ ਇਧਰਲੇ ਪਾਸੇ ਕੋਸ਼ਿਸ਼ ਕਰਦਾ ਹੈ, ਪਰ ਸਾਹਮਣੇ ਨੰਬਰ ਕਹਿੰਦੇ ਨੌਜਵਾਨ ਆਹ ਗੁਰਲਾਲ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਚੁੱਕਿਆ ਹੈ। ਅਗਲੀ ਰੇਡ ਨੌਜਵਾਨ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਵੇਖਾਂਗੇ, ਦਿਲ ਨਾਮ ਹੈ ਨੌਜਵਾਨ ਦਾ ਤੇ ਕਹਿੰਦੇ ਦੇਸਲਾ ਪਿੰਡ ਹੈ। ਆਹ ਕਬੱਡੀ ਕਹਿੰਦੇ ਮੇਰੇ ਮਿੱਤਰੋ ਇਧਰਲੇ ਪਾਸੇ ਪੈ ਗਈ ਹੈ। ਹੋਰ ਨੌਜਵਾਨਾਂ ਸਾਹਮਣੇ ਪ੍ਰਵੀਨ ਹੈ ਰਾਦਾ ਗੱਭਰੂਆ, ਪਰ ਇਧਰਲੇ ਪਾਸੇ ਚੱਕੀ ਦੇ ਨਾਲ ਮੁਕਾਬਲਾ ਤੇ ਕੁਲਵੀਰ ਸਿੱਖੀ ਭਰਾ ਸਾਡਾ ਅੱਜ ਕਹਿੰਦੇ ਬਾਰਡਰ ਤੋਂ ਪੁੱਜਿਆ। ਐਨ ਠੱਠੀਆਂ ਵਾਲੇ ਨੇ ਵੱਡੇ ਫੈਸਲੇ ਕਰ ਦਿੱਤੇ ਹੈ। ਨੰਬਰ ਐਨ ਧਾਵੀ ਦੇ ਹਿੱਸੇ ਹੈ। ਇਧਰਲੇ ਪਾਸੇ ਕਹਿੰਦੇ ਪੰਡਤ ਕਬੱਡੀ ਪਾ ਰਿਹਾ ਹੈ। ਆਓ ਪੰਡਤ, ਆਓ ਗੁੱਲੂ ਕਹਿੰਦੇ ਖੱਬਿਆਂ ਦੀ ਧਰਤੀ ਦਾ। ਆਓ ਸਾਹਮਣੇ ਦੇ ਪਾਸੇ ਪੰਡਤ ਤਕੜੇ ਨੰਬਰ ਦਾ ਵਾਅਦਾ ਕਰ ਗਿਆ ਆਪਣੀ ਟੀਮ ਦੇ ਹਿੱਸੇ। ਇਧਰਲੇ ਪਾਸੇ ਨੌਜਵਾਨ ਕਹਿੰਦੇ ਕਬੱਡੀ ਪਾਉਣ ਲਈ ਵਧਿਆ, ਹਰਵਿੰਦਰ ਕਹਿੰਦੇ ਮਨਿਆਲੇ ਵਾਲਾ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਕਹਿੰਦੇ ਪਈ ਹੋਈ ਰੇਡ ਹੈ। ਇਧਰਲੇ ਪਾਸੇ ਵੇਖਾਂਗੇ ਮੇਰੇ ਮਿੱਤਰੋ, ਆਓ ਜਗਰੂਪ ਤਿਆਰ ਹੈ, ਪ੍ਰਵੀਨ ਤਿਆਰ ਹੈ। ਐਨ ਖੜਕਾ ਦੜਕਾ ਕਿਹਦੇ ਨਾਲ ਹੁੰਦਾ ਹੈ? ਆਹ ਜਗਰੂਪ ਨੌਜਵਾਨ ਆਓ ਸਾਹਮਣੇ ਇਧਰਲੇ ਪਾਸੇ ਹੁੰਦੀ ਮੇੜਿਓ ਮੇਰੀ ਜਵਾਨੀ, ਐਨ ਬੱਲੇ ਬੱਲੇ ਸਵਾਦ ਕਬੱਡੀ ਦਾ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਹੈ। ਆਹ ਨੌਜਵਾਨ ਕਹਿੰਦੇ ਨਵਾਂ ਪੱਠਾ ਹੈ, ਨਵਾਂ ਕੇਲਾ ਹੈ ਕਹਿੰਦੇ ਰਾਜੇ ਕੋਚ ਦਾ। ਐਨ ਉੱਚਾ ਲੰਮਾ ਸਰੀਰ ਹੈ ਗੱਭਰੂ ਦਾ। ਆਉਣ ਵਾਲੇ ਸਮੇਂ ਦੇ ਵਿੱਚ ਰਾਜਾ ਇਹ ਮੁੰਡਾ ਏਦਾਂ ਮਿਹਨਤ ਕਰਦਾ ਰਿਹਾ ਤੇ ਗੱਲਾਂ ਵੱਡੇ ਪੱਧਰ ਤੇ ਐਨ ਇਹਨਾਂ ਗਰਾਊਂਡਾਂ ਦੇ ਵਿੱਚ ਹੋਣੀਆਂ। ਆਓ ਸਾਹਮਣੇ ਮੇਰੇ ਮਿੱਤਰੋ ਗੁਰਲਾਲ ਤਗੜਾ ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਚੁੱਕਿਆ ਹੈ। ਆਹ ਮੁੰਡਾ ਕਹਿੰਦੇ ਆਲਟੋ ਕਾਰ ਦੇ ਨਾਲ ਐਨ ਵੱਡੇ ਪੱਧਰ ਤੇ ਸਨਮਾਨਿਆ ਹੋਇਆ ਹੈ। ਇਹ ਨੌਜਵਾਨ ਕਹਿੰਦੇ ਮਲੇਸ਼ੀਆ ਵੀ ਖੇਡਿਆ। ਆਓ ਸਾਹਮਣੇ ਸੇਠ ਮੱਲੇ ਵਾਲਾ ਕਬੱਡੀ ਪਾ ਰਿਹਾ ਹੈ। ਸੇਠ ਦੀ ਕਹਿੰਦੇ ਕਬੱਡੀ ਪਈ ਹੋਈ ਹੈ। ਇਧਰਲੇ ਪਾਸੇ ਚਾਰ ਮੱਲ ਐਨ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਦਦੇਹਰ ਸਾਹਿਬ ਦੀ ਧਰਤੀ ਹੈ ਤੇ ਬਾਬਾ ਰਤਨ ਸਿੰਘ ਸ਼ਹੀਦੀਆਂ ਦਾ ਐਨ ਮੇਲਾ ਕਹਿੰਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਖੇਡਿਆ ਜਾ ਰਿਹਾ ਹੈ। ਇਧਰ ਜ਼ਹਿਰ, ਆਓ ਸਾਹਮਣੇ ਕਹਿੰਦੇ ਜ਼ਹਿਰ ਕਬੱਡੀ ਪਾ ਰਿਹਾ ਹੈ। ਜ਼ਹਿਰ ਦੀ ਕਹਿੰਦੇ ਕਬੱਡੀ ਪੈ ਗਈ ਹੈ। ਇਧਰਲੇ ਪਾਸੇ ਵੇਖਾਂਗੇ ਗੁਰਲਾਲ ਬੈਂਕਿਆਂ ਵਾਲਾ, ਪਰ ਇਧਰ ਰਫੀਕ ਦੇ ਨਾਲ ਮੁਕਾਬਲਾ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜ ਗਿਆ। ਆਓ ਸਾਹਮਣੇ ਇਧਰਲੇ ਪਾਸੇ ਗੁਲਸ਼ਨ ਕਹਿੰਦੇ ਕਬੱਡੀ ਪਾ ਰਿਹਾ ਹੈ। ਸਾਹਮਣੇ ਕਹਿੰਦੇ ਗੁਲਸ਼ਨ ਦੀ ਕਬੱਡੀ ਪੈ ਗਈ ਹੈ। ਆਓ ਸਾਹਮਣੇ ਮੱਲੇ ਵਾਲਾ ਗੁਲਸ਼ਨ, ਐਨ ਬੜਾ ਤੇਜ਼ ਤਰਾਰ ਖਿਡਾਰੀ ਹੈ ਨੌਜਵਾਨ। ਲੈ ਵੀ ਰੇਸ਼ਮਾ ਹੈਗਾ ਰਾਦਾ ਗੱਭਰੂਆ। ਉਹ ਸਾਹਮਣੇ ਇੱਕ ਵਾਰੀ, ਆਓ ਸਾਹਮਣੇ ਇਧਰਲੇ ਪਾਸੇ ਵੇਖਾਂਗੇ ਪ੍ਰਵੀਨ, ਪ੍ਰਵੀਨ, ਆਓ ਚੰਬੇ ਵਾਲਾ, ਚੰਬੇ ਵਾਲਾ ਪ੍ਰਵੀਨ, ਐਨ ਬੱਲੇ ਬੱਲੇ ਬੱਲੇ, ਸਵਾਦ ਕਬੱਡੀ ਦਾ, ਤਾੜੀਆਂ ਮਾਰਦੇ ਮੇਰੇ ਪੰਜਾਬੀ ਵੀਰਿਓ। ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਇਧਰਲੇ ਪਾਸੇ ਮੁੰਡਾ ਸਿਰਾ ਕਰਵਾ ਗਿਆ, ਖੇਡ ਮੈਦਾਨ ਦੇ ਵਿੱਚ ਤਕੜੇ ਨੰਬਰ ਦਾ ਵਾਧਾ ਕਰ ਗਿਆ। ਇਧਰਲੇ ਪਾਸੇ ਪਈ ਹੋਈ ਕਬੱਡੀ ਹੈ। ਆਓ ਸਾਹਮਣੇ ਇਧਰਲੇ ਪਾਸੇ ਗੁਰਲਾਲ ਕਹਿੰਦੇ ਨੌਜਵਾਨ ਤਗੜੇ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਹਿੱਸੇ ਵਿੱਚ। ਦਿਲ ਕਬੱਡੀ ਪਾ ਰਿਹਾ ਹੈ। ਇਧਰਲੇ ਪਾਸੇ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਹੋਣਾ ਹੈ, ਕਿਹੜਾ ਨੌਜਵਾਨ ਡੱਕ ਪਾਊਗਾ, ਕਿਹੜਾ ਅੱਜ ਜੱਫਾ ਲਾਊਗਾ, ਆਓ ਕਿਹੜਾ ਦਦੇਹਰ ਸਾਹਿਬ ਦੀ ਟੀਮ ਦਾ ਮੇਲਾ ਬਣਾਊਗਾ, ਕਿਹੜਾ ਨੌਜਵਾਨ ਸਿਰੇ ਦਾ ਜੱਫਾ ਲਾਊਗਾ। ਪਰ ਇਧਰਲੇ ਪਾਸੇ ਦਿਲ ਬੱਲੇ ਬੱਲੇ ਕਰਾ ਗਿਆ ਹੈ। ਪੰਡਤ ਕਬੱਡੀ ਪਾ ਰਿਹਾ ਹੈ। ਪਿਸਟਲ ਦੇ ਚਰਚੇ ਵੱਡੇ ਹੈ। ਪਿਸਟਲ ਕਹਿੰਦੇ ਅੱਜ ਕਾਲੇ ਸੰਘਿਆਂ ਦੀ ਧਰਤੀ ਤੇ ਜ਼ਿਲ੍ਹੇ ਜਲੰਧਰ ਦੇ ਵਿੱਚ ਧੁੰਮਾਂ ਪਾ ਰਿਹਾ ਹੈ। ਦਦੇਹਰ ਸਾਹਿਬ ਦੀ ਟੀਮ ਦਾ ਨੌਜਵਾਨ ਰਾਜੇ ਕੋਚ ਦਾ ਚੰਡਿਆ ਹੋਇਆ। ਇਧਰਲੇ ਪਾਸੇ ਰਫੀਕ, ਰਫੀਕ, ਐਨ ਬੱਲੇ ਬੱਲੇ ਬੱਲੇ, ਨਹੀਂ ਰੀਸਾਂ ਐਡੇ ਐਡੇ ਮੱਲ ਡੱਕਰੇ ਖਾਲਾ ਜੀ ਦਾ ਵਾੜਾ ਨੇ। ਆਓ ਸਾਹਮਣੇ ਪੰਡਤ ਬੱਲੇ ਬੱਲੇ ਕਰਵਾ ਗਿਆ। ਇਧਰ ਹਰਵਿੰਦਰ ਕਬੱਡੀ ਪਾ ਰਿਹਾ। ਇਧਰ ਕਹਿੰਦੇ ਕਾਸ਼ ਵੀ ਨੌਜਵਾਨ ਐਨ can set ਦੇ ਵਿੱਚ ਖੜ ਗਿਆ ਮੇਰੇ ਮਿੱਤਰੋ। ਵੇਖਾਂਗੇ ਇਧਰਲੇ ਪਾਸੇ ਕਿਹੋ ਜੀ ਗੱਲ ਬਣਦੀ ਹੈ। ਆਓ ਸਾਹਮਣੇ ਜਗਰੂਪ, ਜਗਰੂਪ, ਐਨ ਬੱਲੇ ਬੱਲੇ, ਆਓ ਸਿਰਾ ਕਰਵਾਉਣ ਲੱਗਿਆ, ਆਓ ਹਰਵਿੰਦਰ ਨੂੰ ਢਾਉਣ ਲੱਗਿਆ। ਬੱਲੇ ਨੌਜਵਾਨ, ਸਿਰੇ ਦਾ ਜੱਫਾ ਲਾਤਾ ਨੌਜਵਾਨ ਨੇ। ਆਓ ਸਾਹਮਣੇ ਇਧਰਲੇ ਪਾਸੇ ਜਗਰੂਪ ਬੱਲੇ ਬੱਲੇ ਕਰਾ ਗਿਆ। ਐਨ ਕੱਦ ਨੌਜਵਾਨ ਦਾ ਕਹਿੰਦੇ ਮੇਰੇ ਮਿੱਤਰੋ ਤੂੰ ਦੀ ਲਗਰ ਵਰਗਾ ਮੁੰਡਾ, ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਸਿਰੇ ਦਾ ਮੱਲ ਬਣੂਗਾ। ਹਾਏ ਗੁਰਲਾਲ, ਤਗੜਾ ਨੰਬਰ ਨੌਜਵਾਨ ਨੇ ਜੋੜ ਦਿੱਤਾ ਹੈ। ਆਓ ਸਾਹਮਣੇ ਕਹਿੰਦੇ ਦਦੇਹਰ ਸਾਹਿਬ ਵਾਲਾ ਗੁਰਲਾਲ ਬੱਲੇ ਬੱਲੇ ਕਰਵਾ ਗਿਆ। ਇਧਰਲੇ ਪਾਸੇ ਕਹਿੰਦੇ ਨੌਜਵਾਨ ਸੇਠ ਮੱਲੇ ਵਾਲਾ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਸੇਠ ਦੀ ਕਹਿੰਦੇ ਕਬੱਡੀ ਪਈ ਹੋਈ ਹੈ। ਲੈ ਵੀ ਕਾਸ਼ ਛੱਡ ਖਾਂ ਬਾਹ ਨੌਜਵਾਨਾਂ ਪ੍ਰਵੀਨ ਦੀ ਜਾਂ ਕਹਿ ਵੱਡੇ ਚੱਕੀ ਨੂੰ, ਨਾਲ ਜਗਰੂਪ ਤਿਆਰ ਹੈ। ਕਾਸ਼ ਦੇ ਮੇਰੇ ਮਿੱਤਰੋ ਚਰਚੇ ਵੱਡੇ ਪੱਧਰ ਤੇ ਹੁੰਦੇ ਆ। ਆਓ ਸਾਹਮਣੇ ਬੱਲੇ ਬੱਲੇ, ਆਓ ਸਵਾਦ ਕਬੱਡੀ ਦਾ, ਐਨ ਲੱਗਿਆ ਜ਼ੋਰ, ਵਾਹ ਤੇਰੇ ਨੌਜਵਾਨ। ਨੰਬਰ ਕਹਿੰਦੇ ਸੇਠ ਮੱਲੇ ਵਾਲਾ ਆਪਣੀ ਟੀਮ ਦੇ ਸਿਰੇ ਜੋੜ ਚੁੱਕਿਆ ਹੈ। ਅਗਲੀ ਕਬੱਡੀ ਪਾਉਣ ਲਈ ਕਹਿੰਦੇ ਯਾਰ ਆ ਗਿਆ, ਆਓ ਯਾਰ ਆ ਗਿਆ। ਯਾਰ ਕਹਿੰਦੇ ਅੱਜ ਸਿਰੇ ਸਿਰੇ ਦੀਆਂ ਪਾ ਗਿਆ ਯਾਰ, ਮੇਲਾ ਬਣਾ ਗਿਆ। ਤਾੜੀਆਂ ਮਾਰਦਾ ਮੇਰੇ ਪੰਜਾਬੀ ਵੀਰੋ। ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਆਓ ਗੁਲਸ਼ਨ ਕਹਿੰਦੇ ਕਬੱਡੀ ਪਾ ਰਿਹਾ ਇਧਰਲੇ ਪਾਸੇ, ਐਨ ਪੱਬਾ ਥੱਲੇ ਕਹਿੰਦੇ ਅੱਗ ਮੱਚਦੀ ਹੈ। ਆਓ ਜਵਾਨੀ ਗਰਾਊਂਡਾਂ ਦੇ ਵਿੱਚ ਨੱਚਦੀ ਹੈ, ਗੱਲ ਵੱਖਰੀ ਹੈ। ਆਓ ਸਾਹਮਣੇ ਇਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਗੁਲਸ਼ਨ ਵਧਿਆ ਹੋਇਆ। ਆਓ ਮੇਰੇ ਮਿੱਤਰੋ, ਇਧਰਲੇ ਪਾਸੇ ਵੇਖਾਂਗੇ ਕੌਣ ਨੌਜਵਾਨ ਬੱਲੇ ਬੱਲੇ ਕਰਾਵੇਗਾ। ਗੁਲਸ਼ਨਾ ਵੱਜ ਕਿਸੇ ਦੀ ਹਿੱਕ ਦੇ ਵਿੱਚ, ਵੱਜ ਕਿਸੇ ਦੀ ਹਿੱਕ ਦੇ ਵਿੱਚ, ਐਨ ਖੜਕਾ ਦੜਕਾ, ਖੜਕਾ ਦੜਕਾ। ਆਓ ਬੱਲੇ ਬੱਲੇ, ਸਵਾਦ ਕਬੱਡੀ ਦਾ ਨਹੀਂ ਰੀਸਾਂ। ਵਾਹ ਤੇਰੇ ਨੌਜਵਾਨਾਂ, ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਕਬੱਡੀ ਪਾਉਣ ਦੇ ਲਈ ਗੁਰਲਾਲ ਨੌਜਵਾਨ ਕਹਿੰਦੇ ਐਨ ਗੋਰਾ ਨਸ਼ੋਰ ਰੰਗ ਹੈ ਮੁੰਡੇ ਦਾ, ਬੱਠੇ ਭੈਣੀ ਪਿੰਡ ਹੈ। ਆਓ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਲੈ ਵੀ ਰਫੀਕ ਹੈ ਰਾਦਾ ਨੌਜਵਾਨ, ਪਰ ਇਧਰਲੇ ਪਾਸੇ ਗੁੱਲੂ। ਆਓ ਗੁੱਲੂ ਕਹਿੰਦੇ ਖੱਬਿਆਂ ਵਾਲਾ ਕਰਾਊ ਬੱਲੇ ਬੱਲੇ ਕਿ ਨਹੀਂ, ਪਰ ਸਾਹਮਣੇ ਨੰਬਰ ਨੌਜਵਾਨ ਦਿਲ ਪਾ ਰਿਹਾ ਹੈ। ਆਓ ਦੇਸਾਂ ਦੀ ਧਰਤੀ ਦਾ ਦਿਲ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇਧਰਲੇ ਪਾਸੇ ਵੇਖਾਂਗੇ, ਆਓ ਸਾਹਮਣੇ ਚੱਕੀ, ਚੱਕੀ ਹੋ ਜਾ ਸਾਹਮਣੇ, ਚੱਕੀ ਹੋ ਜਾ ਸਾਹਮਣੇ, ਆ ਚੱਕੀ ਹੈ, ਪਰ ਸਾਹਮਣੇ ਦਿਲ ਐਨ ਸ਼ਾਰਪ ਜਿਹਾ ਕਬੱਡੀ ਖਿਡਾਰੀ ਹੈ ਨੌਜਵਾਨ, ਤਗੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ ਹੈ। ਪੰਡਤ ਕਬੱਡੀ ਪਾ ਰਿਹਾ ਹੈ, ਇਹਦਾ ਤੋੜ ਕੋਈ ਨਹੀਂ ਹੈ, ਆ ਇਹਦਾ ਮੋੜ ਕੋਈ ਨਹੀਂ ਹੈ, ਇਹਦੇ ਵਰਗਾ ਰੇਡਰ ਹੋਰ ਕੋਈ ਨਹੀਂ ਹੈ। ਆ ਬੱਲੇ ਬੱਲੇ ਖੇਡ ਮੈਦਾਨ ਦੇ ਵਿੱਚ ਹੁੰਦੀ ਹੈ। ਗੁਰਲਾਲ ਬੈਂਕਿਆਂ ਵਾਲਾ, ਪਰ ਪੰਡਤ ਕਹਿੰਦੇ ਐਨ ਨੌਜਵਾਨ ਨੂੰ ਬੱਲੇ ਬੱਲੇ ਕਰਾ ਰਿਹਾ ਹੈ। ਪੰਡਤ ਕਹਿੰਦੇ ਸਿਰੇ ਸਿਰੇ ਦੀਆਂ ਕਬੱਡੀਆਂ ਪਾ ਰਿਹਾ ਹੈ। ਆਓ ਸਾਹਮਣੇ ਇਧਰਲੇ ਪਾਸੇ ਹਰਵਿੰਦਰ, ਹਰਵਿੰਦਰ ਕਬੱਡੀ ਪਾਉਣ ਲਈ ਵਧਿਆ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਇਧਰਲੇ ਪਾਸੇ ਵੇਖਾਂਗੇ, ਆਓ ਕਬੱਡੀ ਪਈ ਹੋਈ ਹੈ ਇਧਰ ਚੱਕੀ, ਚੱਕੀ। ਆਓ ਸਾਹਮਣੇ ਇਧਰਲੇ ਪਾਸੇ ਸਰਜੀਤ ਚੱਕੀ ਐਨ ਬੱਲੇ ਬੱਲੇ ਕਰਾ ਰਿਹਾ ਹੈ। ਇਧਰਲੇ ਪਾਸੇ ਜੱਫਾ ਲੱਗ ਚੁੱਕਿਆ ਹੈ, ਜੱਫਾ ਕਹਿੰਦੇ ਐਨ ਚੋਟੀ ਦਾ ਲੱਗ ਚੁੱਕਿਆ ਹੈ। ਆਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਕਬੱਡੀ ਗੁਰਲਾਲ ਦੀ ਪੈ ਗਈ ਹੈ। ਖੇਡ ਮੈਦਾਨ ਦੇ ਵਿੱਚ ਕਹਿੰਦੇ ਗੁਰਲਾਲ ਕਬੱਡੀ ਪਾ ਰਿਹਾ ਹੈ। ਆਓ ਪਈ ਹੋਈ ਕਬੱਡੀ ਹੈ। ਇਧਰਲੇ ਪਾਸੇ ਵੇਖਾਂਗੇ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਦੇਖਦਾ ਜਮਾਨਾ ਅੱਜ ਖੜ ਖੜ ਕੇ, ਕੋਈ ਖੜ ਕੇ ਕੋਈ ਬੈਠ ਕੇ, ਐਨ ਕਬੱਡੀ ਦੇ ਪ੍ਰੇਮੀ ਆਨੰਦ ਮਾਣਦੇ ਆ ਕਬੱਡੀ ਦਾ। ਆਓ ਵੱਡਾ ਮੱਲ ਮੂੰਹ ਵੱਜ ਗਿਆ, ਆਓ ਜੱਫਾ ਚੋਟੀ ਦਾ ਮੈਨੂੰ ਲੱਗਦਾ ਲੱਗ ਗਿਆ। ਤਾੜੀਆਂ ਮਾਰਦੇ ਕਰਤਾਰਾ ਪੱਧਰੀ ਵਾਲਾ ਬੱਲੇ ਬੱਲੇ ਕਰਾ ਗਿਆ। ਬਾਬਾ ਬਿਧੀ ਚੰਦ ਕਬੱਡੀ ਕਲੱਬ, ਬਾਬਾ ਬਿਧੀ ਚੰਦ ਮੈਡੀਕਲ ਸਟੋਰ, ਡਾਕਟਰ ਮਨਪ੍ਰੀਤ ਵੱਡੀ ਸਪੋਰਟ ਕਰਦਾ ਹੈ ਇਸ ਟੀਮ ਨੂੰ ਕਹਿੰਦੇ। ਆਓ ਸਾਹਮਣੇ ਇਧਰਲੇ ਪਾਸੇ ਮੇਰੇ ਮਿੱਤਰੋ, ਇਧਰ ਕਹਿੰਦੇ ਸੇਠ ਮੱਲੇ ਵਾਲਾ ਕਬੱਡੀ ਪਾ ਰਿਹਾ ਹੈ। ਤੇ ਵੀ ਚੱਕੀ, ਉਹਨਾਂ ਨੇ ਗੁਰਲਾਲ ਫੜਿਆ, ਉਹਨਾਂ ਨੇ ਗੁਰਲਾਲ।
ਫੜਿਆ। ਸਵਾਦ ਤਾਂ ਆਉਣਾ ਇਹਨੂੰ ਡੱਕਦੇ, ਸਵਾਦ ਤਾਂ ਆਉਣਾ ਜੇ ਇਹਨੂੰ ਡੱਕਦੇ। ਏ ਸਾਹਮਣੇ ਆਓ ਮੇਰੇ ਮਿੱਤਰੋ, ਸੇਠ ਡੱਕਿਆ ਗਿਆ, ਸੇਠ ਡੱਕਿਆ ਗਿਆ, ਆਓ ਸੇਠ ਡੱਕਿਆ ਗਿਆ। ਨਹੀਂ ਉਹ ਰੀਸਾਂ ਐਨ ਜਾਨ ਸਕੰਜੇ ਦੇ ਵਿੱਚ ਫਸੀ ਹੋਈ ਹੈ। ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਮੈਚ ਚੋਟੀ ਦਾ, ਐਨ ਮੈਚ ਸਿਰੇ ਦਾ, ਮੈਚ ਫਸ ਗਿਆ, ਆਹ ਮੈਚ ਗਰਮ ਹੋ ਗਿਆ ਮੇਰੇ ਮਿੱਤਰੋ। ਇਧਰਲੇ ਪਾਸੇ ਕਹਿੰਦੇ ਕਬੱਡੀ ਜ਼ਹਿਰ ਪਾ ਰਿਹਾ, ਜ਼ਹਿਰ ਕਬੱਡੀ ਪਾ ਰਿਹਾ। ਇਧਰ ਕਰਤਾਰਾ ਪੱਧਰੀ ਵਾਲਾ, ਆਓ ਬੱਲੇ ਬੱਲੇ ਕਰਾਉਂਗੇ ਨਹੀਂ, ਪਰ ਸਾਹਮਣੇ ਨੰਬਰ ਦਦੇਹਰ ਸਾਹਿਬ ਦੀ ਟੀਮ ਦੇ ਸਿਰ ਜੁੜ ਚੁੱਕਿਆ ਹੈ। ਗੁਲਸ਼ਨ ਕਬੱਡੀ ਪਾ ਰਿਹਾ ਹੈ। ਇਧਰਲੇ ਪਾਸੇ ਕਹਿੰਦੇ ਗੁਲਸ਼ਨ ਦੀ ਕਬੱਡੀ ਪਈ ਹੋਈ ਹੈ। ਆ ਵੀ ਨੌਜਵਾਨ ਕਹਿੰਦੇ ਨਾਨ ਸਟਾਪ ਕਬੱਡੀਆਂ ਪਾ ਰਿਹਾ ਹੈ। ਹੁਣ ਤੱਕ ਕਹਿੰਦੇ ਮਿੱਟੀ ਨਹੀਂ ਲੱਗੀ ਪਿੰਡੇ ਨੂੰ। ਇਧਰਲੇ ਪਾਸੇ ਵੇਖਾਂਗੇ ਕੌਣ ਬੱਲੇ ਬੱਲੇ ਕਰਾਊਗਾ, ਕੌਣ ਡੱਕ ਪਾਊਗਾ। ਆਓ ਨਵੀਂਪੁਰੀਆ ਕਹਿੰਦੇ ਰੇਸ਼ਮ, ਪਰ ਸਾਹਮਣੇ ਪਾਸੇ ਮੇਰੇ ਮਿੱਤਰੋ ਨੰਬਰ ਕਹਿੰਦੇ ਗੁਲਸ਼ਨ ਆਪਣੀ ਟੀਮ ਦੇ ਸੇ ਜੋੜ ਚੁੱਕਿਆ ਹੈ। ਗੁਰਚਰਨ ਯੂ ਐਸ ਏ, ਬਾਜ ਬੈਲਜੀਅਮ, ਤਰਸੇਮ ਹਾਂਗਕਾਂਗ ਤੇ ਰਾਜ ਆਸਟ੍ਰੇਲੀਆ। ਇਹ ਭਰਾ ਕਹਿੰਦੇ ਵੱਡੀ ਸਪੋਰਟ ਕਰਦੇ ਆ ਦੇਸ਼ ਭਗਤ ਸ਼੍ਰੀਮਾਨ ਸੰਤ ਬਾਬਾ ਵਿਸਾਖਾ ਸਿੰਘ ਜੀ ਕਬੱਡੀ ਕਲੱਬ ਦਦੇਹਰ ਸਾਹਿਬ ਦੇ ਵੱਡੇ ਪ੍ਰਮੋਟਰ ਨੇ, ਵੱਡਿਆਂ ਭਰਾਵਾਂ ਦਾ ਵੱਡਾ ਸਤਿਕਾਰ। ਇਧਰਲੇ ਪਾਸੇ ਆਓ ਸਾਹਮਣੇ ਰਫੀਕ, ਰਫੀਕ ਐਨ ਬੱਲੇ ਬੱਲੇ ਕਰਾ ਗਿਆ। ਇਧਰਲੇ ਪਾਸੇ ਮੇਰੇ ਮਿੱਤਰੋ ਸਮਾਂ ਬੀਤਦਾ ਜਾ ਰਿਹਾ ਹੈ, ਸਮਾਂ ਬੀਤਦਾ ਜਾ ਰਿਹਾ ਹੈ। ਵਾਹ ਏ ਤੇਰੇ ਗੱਭਰੂਆ, ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਦਿਲ ਕਬੱਡੀ ਪਾ ਰਿਹਾ ਹੈ। ਇਧਰਲੇ ਪਾਸੇ ਕਹਿੰਦੇ ਕਬੱਡੀਆਂ ਚੜ ਚੜ ਕੇ ਪੈਂਦੀਆਂ, ਜੱਫੇ ਚੜ ਚੜ ਕੇ ਲੱਗਦੇ ਆ, ਐਨ ਬੱਲੇ ਬੱਲੇ ਕਬੱਡੀ ਦੇ ਵਿੱਚ ਹੋ ਰਹੀ ਹੈ। ਵਾਹ ਇਹ ਦਿਲ ਸਿਰੇ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਆਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਕਬੱਡੀ, ਆਓ ਪੰਡਤ ਪਾ ਰਿਹਾ ਹੈ। ਅੱਜ ਕਹਿੰਦੇ ਮੇਰੇ ਮਿੱਤਰੋ ਵੱਡਿਆਂ ਭਰਾਵਾਂ ਨੇ ਵੱਡੀ ਸੇਵਾ ਕੀਤੀ ਹੈ। ਗੁਰਚਰਨ ਯੂ ਐਸ ਏ ਤੇ ਜੱਸਾ ਸਾਡਾ ਭਰਾ ਸਰਦਾਰ ਜੱਸਾ ਸਿੰਘ ਜੀ ਤੇ ਨਾਲ ਅੰਮ੍ਰਿਤਪਾਲ ਸਿੰਘ ਸਾਡਾ ਭਰਾ, ਇਹਨਾਂ ਭਰਾਵਾਂ ਵੱਲੋਂ ਕਹਿੰਦੇ ਅੱਜ ਦੇ ਇਸ ਮੈਚ ਦੀ ਵੱਡੀ ਸੇਵਾ ਕੀਤੀ ਗਈ ਹੈ। ਬਹੁਤ ਬਹੁਤ ਸਤਿਕਾਰ ਕਰਦੇ ਆ। ਹਰਵਿੰਦਰ ਕਬੱਡੀ ਪਾ ਰਿਹਾ ਹੈ। ਇਧਰਲੇ ਪਾਸੇ ਕਹਿੰਦੇ ਪਈ ਹੋਈ ਕਬੱਡੀ ਹੈ। ਆਓ ਸਾਹਮਣੇ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਹੈ। ਆਓ ਮੇਰੇ ਮਿੱਤਰੋ ਇਧਰਲੇ ਪਾਸੇ ਵੇਖਾਂਗੇ ਕੌਣ ਨੌਜਵਾਨ ਬੱਲੇ ਬੱਲੇ ਕਰਾਊਗਾ। ਪ੍ਰਵੀਨ ਹੋ ਸਾਹਮਣੇ ਨੌਜਵਾਨ, ਪਰ ਸਾਹਮਣੇ ਜਗਰੂਪ, ਜਗਰੂਪ, ਆ ਬੱਲੇ ਬੱਲੇ ਸਵਾਦ ਕਬੱਡੀ ਦਾ, ਖਿੱਚ ਖਿੱਚ ਨੌਜਵਾਨ। ਆਓ ਸਾਹਮਣੇ ਨੰਬਰ ਕਹਿੰਦੇ ਹਰਵਿੰਦਰ। ਆਓ ਮੇਰੇ ਮਿੱਤਰੋ ਮਨਿਆਲੇ ਵਾਲਾ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ ਹੈ। ਗੁਰਲਾਲ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ। ਐਨ ਕੱਦ ਵੱਡਾ, ਕੱਦ ਕਹਿੰਦੇ ਉੱਚਾ ਲੰਮਾ ਨੌਜਵਾਨ ਦਾ, ਐਨ ਸਾਂਭਿਆ ਹੋਇਆ ਸਰੀਰ ਹੈ, ਜੂੜੇ ਦੇ ਉੱਪਰ ਬੰਨਿਆ ਹੈ ਚਿੱਟਾ ਰੁਮਾਲ, ਮੁੰਡੇ ਦੀ ਸ਼ਾਨ ਦੇ ਵਿੱਚ ਵਾਧਾ ਕਰਦਾ ਹੈ। ਇਧਰਲੇ ਪਾਸੇ ਨੰਬਰ ਕਹਿੰਦੇ ਗੁਰਲਾਲ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ।
ਇਧਰਲੇ ਪਾਸੇ ਆਓ ਕਬੱਡੀ ਕਹਿੰਦੇ ਸੇਠ ਮੱਲੇ ਵਾਲਾ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਹੈ। ਇਧਰਲੇ ਪਾਸੇ ਕਹਿੰਦੇ ਐਨ ਕਬੱਡੀਆਂ ਚੜ ਚੜ ਕੇ ਪੈਂਦੀਆਂ, ਧਰਤੀ ਕਹਿੰਦੇ ਦਦੇਹਰ ਸਾਹਿਬ ਦੀ। ਆਓ ਸਾਹਮਣੇ ਮੇਰੇ ਮਿੱਤਰੋ, ਇਧਰਲੇ ਪਾਸੇ ਕਾਸ਼ ਨੌਜਵਾਨ ਕਹਿੰਦੇ ਕੋਸ਼ਿਸ਼ ਕਰਦਾ ਹੈ, ਪਰ ਨੰਬਰ ਕਹਿੰਦੇ ਸੇਠ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਅਗਲੀ ਰੇਡ ਕਹਿੰਦੇ ਜ਼ਹਿਰ ਪਾ ਰਿਹਾ ਹੈ, ਜ਼ਹਿਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇਧਰਲੇ ਪਾਸੇ ਮੇਰੇ ਮਿੱਤਰੋ, ਆਓ ਸਾਹਮਣੇ ਇਧਰਲੇ ਪਾਸੇ ਚਾਰ ਜਾਫੀ ਅੱਗੇ ਲਾਈ ਫਿਰਦਾ ਗੁਰਲਾਲ ਬੈਂਕੇ ਵਾਲਾ, ਐਨ ਕਰਦਾ ਖੜਕਾ ਦੜਕਾ ਮੇਰੇ ਮਿੱਤਰੋ। ਆਓ ਸਾਹਮਣੇ ਜ਼ਹਿਰ, ਜ਼ਹਿਰ ਆਓ ਕਰ ਗਿਆ ਕਹਿਰ ਪਿਆਰ ਦੇ ਨਾਲ ਨੌਜਵਾਨ ਇੰਨਾ ਕਿਤੇ ਚੱਲਦਾ ਹੀ ਹੈ ਕਬੱਡੀ ਦੇ ਵਿੱਚ। ਆਓ ਸਾਹਮਣੇ ਦੇ ਪਾਸੇ ਗੁਲਸ਼ਨ ਕਬੱਡੀ ਪਾਉਣ ਦੇ ਲਈ ਵਧ ਗਿਆ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਗੁਲਸ਼ਨ ਕਬੱਡੀ ਪਾ ਰਿਹਾ ਹੈ। ਇਧਰਲੇ ਪਾਸੇ ਵੇਖਾਂਗੇ, ਆਓ ਗੁਲਸ਼ਨ ਦੀ ਕਬੱਡੀ ਪਈ ਹੋਈ ਹੈ। ਦਦੇਹਰ ਸਾਹਿਬ ਦੀ ਟੀਮ ਦੇ ਚਾਰ ਜਾਫੀ ਐਨ ਤਿਆਰ ਬਰ ਤਿਆਰ। ਸਾਹਮਣੇ ਕਹਿੰਦੇ ਗੁਲਸ਼ਨ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ ਹੈ। ਗੁਰਲਾਲ ਕਬੱਡੀ ਪਾ ਰਿਹਾ ਹੈ। ਅੱਜ ਕਹਿੰਦੇ ਰਾਜੇ ਕੋਚ ਦੇ ਚੰਦੇ ਹੋਏ ਐਨ ਬੱਲੇ ਬੱਲੇ ਕਰਾਉਂਦੇ ਆ। ਇੱਕ ਚੇਲਾ ਕਹਿੰਦੇ ਕਾਲੇ ਸਿੰਘਾਂ ਦੇ ਵਿੱਚ ਬੱਲੇ ਬੱਲੇ ਕਰਾ ਰਿਹਾ ਹੈ। ਪਿਸਟਲ ਦੇ ਚਰਚੇ ਵੱਖਰੇ ਹੋਏ ਆ। ਆਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਕਬੱਡੀ ਨੌਜਵਾਨ ਗੁਰਲਾਲ ਪਾ ਰਿਹਾ ਹੈ, ਬੱਠੇ ਪਾਣੀ ਦੀ ਧਰਤੀ ਦਾ। ਆਓ ਸਾਹਮਣੇ ਨੰਬਰ
ਓ ਚੈਨ ਦੋਰੀ
ਨੰਬਰ ਕਹਿੰਦੇ ਇਧਰਲੇ ਪਾਸੇ ਕਹਿੰਦੇ ਦਿਲ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਕਹਿੰਦੇ ਦਿਲ ਦੀ ਕਬੱਡੀ ਪੈ ਗਈ ਹੈ। ਕਦੇ ਗੱਲੀ ਬਾਤੀ ਬਣਦੀ ਨਹੀਂ ਗੱਲ ਮਿੱਤਰੋ, ਨਿੱਤ ਮਿਹਨਤਾਂ ਦੇ ਨਾਲ ਹੀ ਚੜਾਈਆਂ ਹੁੰਦੀਆਂ। ਉਹ ਦੁਨੀਆ ਤੇ ਦੇਖੇ ਮੈਂ ਸਟਾਰ ਬਣਦੇ, ਜਿਨ੍ਹਾਂ ਅੱਖੀਆਂ ਚੋਂ ਨੀਂਦਰਾਂ ਉਡਾਈਆਂ ਹੁੰਦੀਆਂ। ਆਓ ਸਾਹਮਣੇ ਇਧਰਲੇ ਪਾਸੇ ਨੰਬਰ ਕਹਿੰਦੇ ਨੌਜਵਾਨ ਦਿਲ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ ਹੈ। ਪੰਡਤ ਕਬੱਡੀ ਪਾ ਰਿਹਾ ਹੈ, ਪੰਡਤ ਦੀ ਕਬੱਡੀ ਪੈ ਗਈ ਹੈ। ਐਨ ਮੈਚ ਖੜਕੇ ਦੜਕੇ ਵਾਲਾ ਮੈਚ ਸਿਰੇ ਦਾ। ਆਓ ਸਾਹਮਣੇ ਇੱਕ ਪਾਸੇ ਕਹਿੰਦੇ ਪੱਧਰੀ ਦੀ ਟੀਮ ਹੈ, ਦੂਜੇ ਪਾਸੇ ਦਦੇਹਰ ਸਾਹਿਬ ਦੀ ਗੱਲ ਚੱਲਦੀ ਹੈ। ਆਓ ਸਾਹਮਣੇ ਪੰਡਤ, ਪੰਡਤ, ਵਾਹ ਏ ਪੰਡਤਾ, ਬੱਲੇ ਬੱਲੇ ਕਰਾਤੀ ਹੈ ਨੌਜਵਾਨਾਂ। ਇਧਰਲੇ ਪਾਸੇ ਹਰਵਿੰਦਰ ਆ ਗਿਆ। ਆਓ ਸਾਹਮਣੇ ਹਰਵਿੰਦਰ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਆਓ ਸਾਹਮਣੇ ਮੇਰੇ ਮਿੱਤਰੋ, ਇਧਰਲੇ ਪਾਸੇ ਦਦੇਹਰ ਸਾਹਿਬ ਦੀ ਟੀਮ ਦੇ ਚਾਰ ਜਾਫੀ ਐਨ ਤਿਆਰ ਬਰ ਤਿਆਰ। ਪ੍ਰਵੀਨ, ਪ੍ਰਵੀਨ ਐਨ ਬੱਲੇ ਬੱਲੇ ਕਰਾਊਗਾ ਕਿ ਨਹੀਂ? ਆਓ ਸਾਹਮਣੇ, ਵਾਹ ਏ ਤੇਰੇ ਨੌਜਵਾਨਾਂ। ਆਓ ਸਾਹਮਣੇ ਮੇਰੇ ਮਿੱਤਰੋ, ਐਨ ਕੈਂਚੀ ਵੱਜੀ ਹੋਈ ਹੈ, ਗੱਲ ਕਸੂਤੀ ਬਣਦੀ ਜਾ ਰਹੀ ਹੈ, ਗੱਲ ਕਸੂਤੀ। ਵਾਹ ਏ ਤੇਰੇ ਨੌਜਵਾਨਾਂ, ਪ੍ਰਵੀਨ ਨੇ ਬੱਲੇ ਬੱਲੇ ਕਰਾਤੀ ਹੈ। ਆਓ ਸਿਰੇ ਦਾ ਮੱਲ ਢਾਇਆ, ਜੱਫਾ ਚੋਟੀ ਦਾ ਲਾਇਆ। ਇਧਰਲੇ ਪਾਸੇ ਕਹਿੰਦੇ ਗੁਰਲਾਲ ਕਬੱਡੀ ਪਾ ਰਿਹਾ ਹੈ, ਗੁਰਲਾਲ ਦੀ ਕਬੱਡੀ ਪੈ ਗਈ ਹੈ। ਆਓ ਸਾਹਮਣੇ ਇਧਰਲੇ ਪਾਸੇ ਰਫੀਕ ਤਿਆਰ ਹੈ, ਨਾਲ ਕਹਿੰਦੇ ਬੈਂਕਿਆਂ ਦਾ ਗੁਰਲਾਲ। ਆਓ ਸਾਹਮਣੇ ਗੁਰਲਾਲ ਦੀ ਟੱਕਰ ਗੁਰਲਾਲ ਦੇ ਨਾਲ ਆ। ਆਓ ਮੇਰੇ ਮਿੱਤਰੋ, ਇਧਰਲੇ ਪਾਸੇ ਨੰਬਰ ਨੰਬਰ ਕਹਿੰਦੇ ਜਾਫੀਆਂ ਦੇ ਹਿੱਸੇ ਵਿੱਚ ਹੈ। ਨੰਬਰ ਕਹਿੰਦੇ ਜਾਫੀਆਂ ਦੇ ਹਿੱਸੇ ਵਿੱਚ ਹੈ। ਅਗਲੀ ਕਬੱਡੀ ਇਧਰ ਨੌਜਵਾਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਸੇਠ ਮੱਲੇ ਵਾਲਾ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਮੇਰੇ ਮਿੱਤਰੋ ਕਬੱਡੀ ਪੈ ਗਈ ਹੈ। ਚਿੱਤ ਨਹੀਂ ਬੰਦੇ ਨੂੰ ਡਲਾਉਣਾ ਚਾਹੀਦਾ, ਮਿੱਥਿਆ ਮਕਾਮ ਸਦਾ ਪਾਉਣਾ ਚਾਹੀਦਾ। ਰੱਖ ਲੱਖੇ ਸਿੱਧਵਾਂ ਭਰੋਸਾ ਰੱਬ ਤੇ, ਕਰ ਮਿਹਨਤਾਂ ਹੀ ਹੁੰਦੀਆਂ ਚੜਾਈਆਂ ਜੱਗ ਤੇ, ਕਰ ਮਿਹਨਤਾਂ ਹੀ ਹੁੰਦੀਆਂ ਚੜਾਈਆਂ ਜੱਗ ਤੇ। ਮਿਹਨਤਾਂ ਕਰਨੀਆਂ ਪੈਂਦੀਆਂ ਫੇਰ ਜਾ ਕੇ ਗੱਲਾਂ ਦੁਨੀਆ ਦੇ ਵਿੱਚ ਹੁੰਦੀਆਂ। ਆਓ ਸਾਹਮਣੇ ਇਧਰਲੇ ਪਾਸੇ ਦਦੇਹਰ ਸਾਹਿਬ ਦੀ ਟੀਮ ਦੇ ਨੰਬਰ ਨੇ ਉੱਨੀ ਤੇ ਪੱਧਰੀ ਦੇ ਨੰਬਰ ਨੇ ਵੀਹ। ਉੱਨੀ ਤੇ ਵੀਹ ਦਾ ਮੁਕਾਬਲਾ ਜਿਹੜਾ ਚੱਲ ਰਿਹਾ ਖੇਡ ਮੈਦਾਨ ਦੇ ਵਿੱਚ। ਜੇ ਮੈਚ ਵਧੀਆ ਲੱਗ ਰਿਹਾ ਕੋਈ ਤਾੜੀਆਂ ਮਾਰ ਕੇ ਦੱਸੋ ਮੇਰੇ ਵੀਰੋ। ਯਾਰੋ ਵੱਡੀਆਂ ਜਿੱਤ ਲੈਂਦੇ ਮਿੱਤਰੋ ਬੁਲਟ ਫੋੜ ਗੱਡੀਆਂ, ਫਿਰ ਲੱਗਦੀਆਂ ਨੇ ਢਿੱਲੋਂ ਧਰਤੀ ਤੇ ਅੱਡੀਆਂ। ਡਬਲ ਟੱਚ ਤੇ ਨੰਬਰ ਕਹਿੰਦੇ ਮੇਰੇ ਮਿੱਤਰੋ ਜ਼ਹਿਰ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਜ਼ਹਿਰ ਨੇ ਕਹਿੰਦੇ ਆਪਣੀ ਟੀਮ ਦੇ ਹਿੱਸੇ ਵਿੱਚ ਨੰਬਰ ਜੋੜ ਦਿੱਤਾ ਹੈ। ਦਦੇਹਰ ਸਾਹਿਬ ਦੀ ਟੀਮ ਦਾ ਨੰਬਰ ਹੈ। ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਗੁਲਸ਼ਨ ਕਬੱਡੀ ਪਾ ਰਿਹਾ ਹੈ, ਗੁਲਸ਼ਨ ਕਬੱਡੀ ਪਾ ਰਿਹਾ ਹੈ। ਇਹ ਵੀ ਰੇਸ਼ਮਾ, ਮੈਚ ਠੰਡਾ ਜਿਹਾ ਚੱਲਦਾ ਹੈ, ਮੈਚ ਠੰਡਾ ਜਿਹਾ ਚੱਲਦਾ ਹੈ। ਆ ਵੀ ਕਹਿੰਦੇ ਅੱਜ ਲੋਟ ਨਹੀਂ ਆਉਂਦਾ, ਅੱਜ ਕਬੱਡੀਆਂ ਟੌਪ ਟੌਪ ਦੀਆਂ ਪਾਉਂਦਾ। ਏ ਆਹ ਬੱਲੇ ਬੱਲੇ, ਆਹ ਰੇਸ਼ਮਾ ਐਨ ਸਿਰੇ ਦਾ ਜੱਫਾ ਲਾਊਗਾ, ਆਹ ਬੱਲੇ ਬੱਲੇ ਕਰਾਊਗਾ ਦਦੇਹਰ ਸਾਹਿਬ ਦੇ। ਆਓ ਮੇਰੇ ਮਿੱਤਰੋ ਗਰਾਊਂਡ ਦੇ ਵਿੱਚ ਅੱਜ ਧੁੰਮਾਂ ਪਾਊਗਾ। ਆਓ ਸਾਹਮਣੇ ਇਧਰਲੇ ਪਾਸੇ ਐਨ ਜੱਫਾ ਸਿਰੇ ਦਾ, ਜੱਫਾ ਸਿਰੇ ਦਾ, ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਰਾਜੇ ਕੋਲੇ ਚੰਦੇ ਐਨ ਗੱਲਾਂ ਵੱਖਰੀਆਂ ਬਣਾਉਂਦੇ ਐ ਕਿ ਚੰਗਾ ਹੋਵੇ ਉਸਤਾਦ ਤਾਂ ਚੇਲੇ ਚੰਗੇ ਉੱਠਣਗੇ। ਮਿਹਨਤ ਕਰਕੇ ਮੱਲਾ ਛਾਇਆ ਦੁਨੀਆ ਤੇ ਤੂੰ, ਖੜ ਖੜ ਲੋਕੀ ਫੇਰ ਤੇਰਾ ਸਰਨਾਮਾ ਪੁੱਛਣਗੇ। ਵਿੱਚ ਕਬੱਡੀ ਰਿਕਾਰਡ ਬਣਾਏ ਫਰਨੀਪੁਰੀਏ ਗੋਪੀ ਦੇ, ਉਮਰੀ ਆਣੇ ਵਾਲਿਆ ਲੱਗਦਾ ਔਖੇ ਟੁੱਟਣਗੇ। ਜਿਹੜਾ ਘਾਟਾ ਚੋਹਲਾ ਸਾਹਿਬ ਦਾ ਸੁਖਮਨ ਪਾ ਗਿਆ, ਉਹ ਉਮਰਾਂ ਦੇ ਰੌਣੇ ਬੂਟਿਆ ਔਖੇ ਮੁੱਕਣਗੇ। ਆਓ ਸਾਹਮਣੇ ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਦਿਲ ਕਬੱਡੀ ਪਾ ਰਿਹਾ ਹੈ, ਦਿਲ ਕਹਿੰਦੇ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਮੇਰੇ ਮਿੱਤਰੋ ਇਧਰਲੇ ਪਾਸੇ ਰੇਸ਼ਮ, ਰੇਸ਼ਮ ਦੇ ਦਿਲ, ਆਓ ਸਾਹਮਣੇ ਤੇ ਦਿਲ ਬੱਲੇ ਬੱਲੇ ਕਰਾ ਗਿਆ। ਅਗਲੀ ਰੇਡ ਕਹਿੰਦੇ ਗੁਰਲਾਲ, ਆਓ ਪੱਠੇ ਭੈਣੀ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ। ਇਹ ਵੀ ਰਫੀਕ ਖੋਲ ਨੇੜੇ ਨੌਜਵਾਨਾਂ ਖੋਲ ਲਾ ਕੇ ਵੇਖ ਯਾਰਾ ਕਿੰਨੀ ਕੁ ਜਾਨ ਹੈ ਮੁੰਡੇ ਦੇ ਪਿੰਡ ਦੇ ਵਿੱਚ।
ਕੋਈ ਗੱਲ ਨਹੀਂ, ਪਿਆਰ ਦੇ ਨਾਲ ਭਰਾ ਬਣ ਕੇ, ਪਿਆਰ ਦੇ ਨਾਲ ਨੌਜਵਾਨ। ਲਓ ਸਾਹਮਣੇ ਦੇ ਪਾਸੇ ਹਰਵਿੰਦਰ ਕਬੱਡੀ ਪਾਉਣ ਲਈ ਵਧ ਗਿਆ। ਹਰਵਿੰਦਰ ਕਹਿੰਦੇ ਕਬੱਡੀ ਪਾ ਰਿਹਾ ਹੈ ਕਿ ਮੈਗੀਆਂ ਨਾਲ ਕਦੋਂ ਭਲਵਾਨ ਰੱਜਦੇ, ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ। ਆਹ ਕਦੇ ਨਾ ਪੜਾਕੂ ਮੂਹਰੇ ਆਰੇ ਡਿਗਰੀ ਤੇ ਚੋਰਾਂ ਮੂਹਰੇ ਅਰਦੇ ਨਾ ਜਿੰਦੇ ਸੋਹਣਿਆ। ਮਾਵਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਦੋਂ ਦਿੰਦੇ ਸੋਹਣਿਆ। ਆਓ ਸਾਹਮਣੇ ਪ੍ਰਵੀਨ, ਪ੍ਰਵੀਨ, ਆਓ ਚੰਬੇ ਵਾਲਾ ਬੱਲੇ ਬੱਲੇ ਕਰਾਊਗਾ। ਐਨ ਮੈਚ ਸਿਰੇ ਦਾ, ਆਹ ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਇੱਧਰ ਵਾਹ ਏ ਤੇਰੇ ਨੌਜਵਾਨ, ਨੰਬਰ ਕਹਿੰਦੇ ਪ੍ਰਵੀਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਜਿਹਨਾਂ ਨੂੰ ਪ੍ਰਵੀਨ ਦਾ ਜੱਫਾ ਵਧੀਆ ਲੱਗਾ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਵਾਹ ਏ ਪ੍ਰਵੀਨ, ਸਿਰੇ ਦਾ ਜੱਫਾ ਨੌਜਵਾਨਾਂ ਲਾ ਦਿੱਤਾ ਹੈ। ਆਓ ਸਾਹਮਣੇ ਯਾਰ ਕਬੱਡੀ ਪਾ ਰਿਹਾ ਹੈ। ਇਧਰਲੇ ਪਾਸੇ ਕਹਿੰਦੇ ਯਾਰ ਕਬੱਡੀ ਪਾਉਣ ਦੇ ਲਈ ਵਧਿਆ। ਇਧਰ ਰਫੀਕ, ਉਹ ਸਾਹਮਣੇ ਨੌਜਵਾਨ, ਪਰ ਸੇਠ ਮੱਲੇ ਵਾਲੇ ਨੇ ਸੱਚੀ ਬੋਲੀ ਬੋਲੀ ਹੈ ਕਿ ਨੰਬਰ ਜਿਹੜਾ ਯਾਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਰੇਡ ਕਹਿੰਦੇ ਸੇਠ, ਆਓ ਸਾਹਮਣੇ ਇਧਰਲੇ ਪਾਸੇ ਕਬੱਡੀ ਪਾ ਰਿਹਾ ਹੈ। ਐਨ ਕਬੱਡੀਆਂ ਪੈਂਦੀਆਂ, ਐਨ ਟੀਮਾਂ ਚੋਟੀ ਦੀਆਂ, ਮੈਚ ਚੋਟੀ ਦਾ ਹੈ। ਆਓ ਸਾਹਮਣੇ ਇਧਰਲੇ ਪਾਸੇ ਇਹ ਮੇਰੇ ਮਿੱਤਰੋ ਸੇਠ ਕਬੱਡੀ ਪਾ ਰਿਹਾ ਹੈ। ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਹੈ, ਧਰਤੀ ਕਹਿੰਦੇ ਦਦੇਹਰ ਸਾਹਿਬ ਦੀ। ਆਓ ਸਾਹਮਣੇ ਨੰਬਰ ਰੇਡਰ ਦੇ ਹਿੱਸੇ ਹੈ। ਆਓ ਤੁਹਾਡਾ ਚਹੇਤਾ ਪੱਟ ਆ ਗਿਆ, ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ। ਨਬੀ ਗੁਰਲਾਲ ਹੈ ਹੋਰ ਨੌਜਵਾਨਾਂ ਲਾਗੇ, ਜਦੋਂ ਮੱਲ ਖੇਡਦੇ ਆ ਸਵਾਦ ਵੱਖਰਾ ਆਉਂਦਾ ਹੈ, ਸਵਾਦ ਵੱਖਰਾ ਆਉਂਦਾ ਹੈ। ਰਫੀਕ ਹੋ ਸਾਹਮਣੇ ਨੌਜਵਾਨਾਂ, ਜੇ ਸਵਾਦ ਤਾਂ ਜੇ ਇਹਨੂੰ ਜੱਫਾ ਲਾਓਗੇ, ਇਹਨੂੰ ਜੱਫਾ ਲਾਓਗੇ ਫੇਰ ਸਵਾਦ ਆਉਣਾ ਹੈ। ਪਰ ਪੰਡਤ ਬੱਲੇ ਬੱਲੇ ਕਰਾ ਰਿਹਾ ਹੈ। ਆਓ ਪੰਡਤ ਕਹਿੰਦੇ ਸਿਰੇ ਸਿਰੇ ਦੀਆਂ ਕਬੱਡੀਆਂ ਪਾ ਕੇ ਐਨ ਮੇਲਾ ਬਣਾ ਰਿਹਾ ਹੈ। ਇਧਰਲੇ ਪਾਸੇ ਕਹਿੰਦੇ ਨੌਜਵਾਨ ਗੁਲਸ਼ਨ ਕਬੱਡੀ ਪਾਉਣ ਲਈ ਵਧਿਆ। ਆਓ ਖੇਡ ਮੈਦਾਨ ਦੇ ਵਿੱਚ ਕਹਿੰਦੇ ਗੁਲਸ਼ਨ ਕਬੱਡੀ ਪਾ ਰਿਹਾ ਹੈ। ਇਧਰ ਕਹਿੰਦੇ ਨੌਜਵਾਨ ਰੇਸ਼ਮ ਤਿਆਰ ਹੈ, ਵੱਡਾ ਚੱਕੀ ਸਰਜੀਤ ਚੱਕੀ। ਆਓ ਸਾਹਮਣੇ ਮੇਰੇ ਮਿੱਤਰੋ, ਪਰ ਸਾਹਮਣੇ ਗੁਲਸ਼ਨ ਬੱਲੇ ਬੱਲੇ ਕਰਾ ਗਿਆ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਕਹਿੰਦੇ ਯਾਰ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਯਾਰ ਕਬੱਡੀ ਪਾਉਣ ਦੇ ਲਈ ਵਧਿਆ। ਆਓ ਸਾਹਮਣੇ ਇਧਰਲੇ ਪਾਸੇ ਰਫੀਕ, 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 ਆਓ ਲਾ ਗਿਆ ਸੀਪ, ਐਨ ਅੱਤ ਕਰਾ ਗਿਆ ਰਫੀਕ। ਵਾਹ ਤੇਰੇ ਨੌਜਵਾਨ, ਕਰਤਾਰੇ ਨੇ ਵੀ ਕਹਿੰਦੇ ਅੱਜ ਮੱਲ ਚੋਟੀ ਦੇ ਸੱਦੇ ਆ। ਆਓ ਸਾਹਮਣੇ ਮੇਰੇ ਮਿੱਤਰੋ ਪੱਧਰੀ ਦੀ ਟੀਮ ਦਾ ਰਫੀਕ ਬੱਲੇ ਬੱਲੇ ਕਰਾਊਗਾ, ਜੱਫਾ ਸਿਰੇ ਦਾ ਲਾਊਗਾ। ਐਨ ਸੰਘਰਸ਼ ਚੱਲ ਰਿਹਾ ਹੈ। ਵਾਹ ਏ ਰਫੀਕ, ਮੁੰਡੇ ਨੇ ਕਹਿੰਦੇ ਜੱਫਾ ਚੋਟੀ ਦਾ ਲਾ ਦਿੱਤਾ ਹੈ, ਐਨ ਮੇਲਾ ਬਣਾ ਦਿੱਤਾ ਹੈ। ਅਗਲੀ ਕਬੱਡੀ ਕਹਿੰਦੇ ਦਿਲ ਪਾ ਰਿਹਾ ਹੈ। ਇਹ ਵੀ ਚੱਕੀ, ਇਹਨੂੰ ਹੁਣ ਤੱਕ ਮਿੱਟੀ ਨਹੀਂ ਲੱਗੀ। ਉਹਨਾਂ ਨੇ ਤੁਹਾਡਾ ਆਹ ਜ਼ਹਿਰ ਫੜਿਆ, ਸਵਾਦ ਤਾਂ ਉਹਦਾ ਨੌਜਵਾਨ ਜੇ ਇਹਨੂੰ ਫੜਦੇ ਜੇ ਇਹਨੂੰ ਫੜਦੇ ਜੇ, ਪਰ ਸਾਹਮਣੇ ਜਗਰੂਪ, ਜਗਰੂਪ, ਵਾਹ ਇਹ ਦਿਲ ਬੱਲੇ ਬੱਲੇ ਕਰਾ ਗਿਆ। ਨਹੀਂ ਉਹ ਰੀਸਾਂ ਤੇਰੀਆਂ ਨੌਜਵਾਨਾਂ। ਗੁਰਲਾਲ ਕਬੱਡੀ ਪਾ ਰਿਹਾ ਹੈ, ਬੱਠੇ ਪਾਣੀ ਦੀ ਧਰਤੀ ਦਾ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਕਰਤਾਰਾ ਤਿਆਰ ਹੈ, ਗੁੱਲੂ ਤਿਆਰ, ਪਰ ਸਾਹਮਣੇ ਕਹਿੰਦੇ ਡਬਲ ਟੱਚ ਦਾ ਇਸ਼ਾਰਾ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਹੈ, ਨੰਬਰ ਕਹਿੰਦੇ ਰੇਡਰ ਦੇ ਹਿੱਸੇ ਵਿੱਚ ਜੁੜ ਚੁੱਕਿਆ ਹੈ। ਲਓ ਸਾਹਮਣੇ ਕਹਿੰਦੇ ਸੇਠ ਕਬੱਡੀ ਪਾ ਰਿਹਾ ਹੈ। ਸੇਠ ਕਹਿੰਦੇ ਮੱਲੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ। ਇਹ ਮੁੰਡੇ ਦਾ ਕਹਿੰਦੇ ਸਨਮਾਨ ਆਲਟੋ ਗੱਡੀ ਦੇ ਨਾਲ ਵੱਡੇ ਪੱਧਰ ਤੇ ਕਹਿੰਦੇ ਮੱਲੇ ਪਿੰਡ ਦੇ ਵਿੱਚ ਐਨ ਆਰ I ਭਰਾਵਾਂ ਨੇ ਕੀਤਾ। ਆਲਟੋ ਗੱਡੀ ਦੇ ਨਾਲ ਸਨਮਾਨਿਆ ਹੋਇਆ, ਮਲੇਸ਼ੀਆ ਦੇ ਵਿੱਚ ਬੱਲੇ ਬੱਲੇ ਕਰਾਇਆ। ਪਰ ਸਾਹਮਣੇ ਰੇਸ਼ਮ, ਰੇਸ਼ਮ ਕਹਿੰਦੇ ਵਾਹ ਇਹ ਤੇਰੇ ਨੌਜਵਾਨ, ਰੇਸ਼ਮ ਦੇ ਜੱਫੇ ਸਿਰੇ ਸਿਰੇ ਦੇ ਲਾਤੇ ਐ। ਪਰ ਇਧਰ ਥੋੜੀ ਸੱਟ ਮਹਿਸੂਸ ਕੀਤੀ ਹੈ ਨੌਜਵਾਨ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਪ੍ਰਮਾਤਮਾ ਚੜ੍ਹਦੀ ਕਲਾ ਕਰੇ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਆਓ ਸਾਹਮਣੇ ਕਹਿੰਦੇ ਪੰਡਤ, ਪੰਡਤ ਕਬੱਡੀ ਪਾ ਰਿਹਾ ਹੈ। ਐਨ ਥੱਬੇ ਥੱਬੇ ਦੇ ਪੱਟ ਨੇ, ਪ੍ਰਦਰਸ਼ਨੀ ਸਰੀਰ ਹੈ, ਐਨ ਸਾਂਭਿਆ ਜੁੱਸਾ ਮੇਰੇ ਮਿੱਤਰੋ। ਇਧਰਲੇ ਪਾਸੇ ਕਹਿੰਦੇ ਨੌਜਵਾਨ ਪੰਡਤ ਕਬੱਡੀ ਪਾ ਰਿਹਾ ਹੈ। ਗੁਰਲਾਲ, ਗੁਰਲਾਲ। ਆਓ ਸਾਹਮਣੇ ਕਬੱਡੀ ਪਾ ਰਿਹਾ ਹੈ। ਸਾਹਮਣੇ ਕਹਿੰਦੇ ਗੁਲਸ਼ਨ, ਆਓ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਖੇਡ ਮੈਦਾਨ ਦੇ ਵਿੱਚ ਕਬੱਡੀ ਪੈ ਗਈ ਹੈ। ਆਓ ਮੇਰੇ ਮਿੱਤਰੋ, ਕਿ ਕਿੱਲ ਕੱਢ ਕੇ, ਚਿੱਪ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ, ਝੜ ਗਈ ਸਰੀਰਾਂ ਨਾਲੋਂ ਕੰਨ ਮਿੱਤਰੋ। ਆਓ ਖੇਡ ਮੈਦਾਨ ਦੇ ਵਿੱਚ ਗੁਰਲਾਲ ਕਬੱਡੀ ਪਾ ਰਿਹਾ ਹੈ। ਰਾਜੇ ਕੋਚ ਦੇ ਚੰਡੇ ਚੇਲੇ ਬਣ ਕੇ ਐਨ ਸਿਰਾ ਕਰਵਾਉਂਦੇ ਆ। ਇੱਕ ਚੇਲਾ ਕਹਿੰਦੇ ਪਿਸਟਲ, ਨੌਜਵਾਨ ਕਹਿੰਦੇ ਕਾਲੇ ਸੰਘਾਂ ਦੀ ਧਰਤੀ ਤੇ ਜ਼ਿਲ੍ਹੇ ਜਲੰਧਰ ਦੇ ਵਿੱਚ ਬੱਲੇ ਬੱਲੇ ਕਰਾ ਰਿਹਾ। ਕੱਲ ਕਹਿੰਦੇ ਨੌਜਵਾਨ ਮੇਰੇ ਮਿੱਤਰੋ ਸੁਰਖਪੁਰ ਦੇ ਵਿੱਚ ਵੀ ਤਕੜਾ ਖੇਡ ਆਇਆ। ਐਨ ਗੱਲਾਂ ਵੱਖਰੀਆਂ ਮੇਰੇ ਮਿੱਤਰੋ। ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਕਬੱਡੀ ਕਹਿੰਦੇ ਦਿਲ ਪਾ ਰਿਹਾ। ਆਓ ਸਾਹਮਣੇ ਮੇਰੇ ਮਿੱਤਰੋ ਚਾਰ ਜਾਫੀ ਐਨ ਤਿਆਰ ਬਰ ਤਿਆਰ, ਪਰ ਦਿਲ ਕਹਿੰਦੇ ਨੌਜਵਾਨ ਐਨ ਕਬੱਡੀਆਂ ਨਾਨ ਸਟਾਪ ਆ ਗਿਆ। ਇਧਰਲੇ ਪਾਸੇ ਗੁਰਲਾਲ ਨਦੌਰ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਦਦੇਹਰ ਸਾਹਿਬ ਦੇ ਲਈ ਖੇਡਦਾ। ਆਓ ਸਾਹਮਣੇ ਇਧਰਲੇ ਪਾਸੇ ਨੰਬਰ ਨੰਬਰ ਕਹਿੰਦੇ ਨੌਜਵਾਨ ਰੇਡਰ ਦੇ ਹਿੱਸੇ ਜੁੜ ਗਿਆ। ਨੰਬਰ ਕਹਿੰਦੇ ਗੁਰਲਾਲ। ਗੁਲਸ਼ਨ ਕਹਿੰਦੇ ਮੱਲੇ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਊਗਾ। ਇਧਰਲੇ ਪਾਸੇ ਕਹਿੰਦੇ ਪਈ ਹੋਈ ਕਬੱਡੀ ਹੈ। ਆਓ ਸਾਹਮਣੇ ਮੇਰੇ ਮਿੱਤਰੋ, ਇਧਰ ਕੌਣ ਨੌਜਵਾਨ ਬੱਲੇ ਬੱਲੇ ਕਰਾਊਗਾ? ਆਓ ਸਾਹਮਣੇ ਜਗਰੂਪ, ਜਗਰੂਪ, ਪਰ ਸਾਹਮਣੇ ਕਹਿੰਦੇ ਗੁਲਸ਼ਨ ਤਗੜੇ ਨੰਬਰ ਦਾ ਵਾਅਦਾ ਕਰ ਗਿਆ। ਇਧਰਲੇ ਪਾਸੇ ਪੰਡਤ, ਪੰਡਤ ਕਬੱਡੀ ਪਾ ਰਿਹਾ ਹੈ। ਸੇਠ ਮੱਲਾ ਨੌਜਵਾਨ ਕਹਿੰਦੇ ਚੈਨ ਸੱਟ ਦੇ ਵਿੱਚ ਖੜ ਗਿਆ। ਆਓ ਸਾਹਮਣੇ ਰਫੀਕ, ਰਫੀਕ, ਆਓ ਸਾਹਮਣੇ।
ਐਨ ਮੇਰੇ ਮਿੱਤਰੋ ਜੱਫਾ ਸਿਰੇ ਦਾ। ਵਾਹ ਇਹ ਰਫੀਕ, ਸਿਰੇ ਦਾ ਜੱਫਾ ਲਾ ਦਿੱਤਾ ਨੌਜਵਾਨ ਨੇ। ਲਓ ਸਾਹਮਣੇ ਦਿਲ ਕਹਿੰਦੇ ਕਬੱਡੀ ਪਾਉਣ ਦੇ ਲਈ ਵਧ ਗਿਆ। ਆਓ ਸਾਹਮਣੇ ਦਿਲ ਕਹਿੰਦੇ ਨੌਜਵਾਨ ਕਬੱਡੀ ਪਾ ਰਿਹਾ ਹੈ। ਚੱਕੀ ਦੇ ਨਾਲ ਮੁਕਾਬਲਾ, ਪਰ ਸਾਹਮਣੇ ਕਹਿੰਦੇ ਦਿਲ ਐਨ ਦੇਸਲਾ ਵਾਲਾ ਕਹਿੰਦੇ ਬੱਲੇ ਬੱਲੇ ਕਰਾ ਗਿਆ। ਅਗਲੀ ਰੇਡ ਕਹਿੰਦੇ ਨੌਜਵਾਨ ਜ਼ਹਿਰ, ਆਓ ਜ਼ਹਿਰ ਪਾ ਰਿਹਾ ਹੈ। ਰਫੀਕ ਗੁੱਜਰ ਨੇ ਕਹਿੰਦੇ ਜੱਫੇ ਸਿਰੇ ਦੇ ਲਾਤੇ ਅੱਜ। ਅੱਜ ਕਹਿੰਦੇ ਮੁੰਡੇ ਨੇ ਐਨ ਜੱਫੇ ਚੋਟੀ ਚੋਟੀ ਦੇ ਲਾਤੇ ਹੈ। ਇਹ ਗੁੱਜਰਾਂ ਦੇ ਲਾਣੇ ਤੋਂ ਆਓ ਬੱਲੇ ਬੱਲੇ, ਆਓ ਗੁੱਜਰ, ਗੁੱਜਰ ਛਾ ਗਿਆ, ਗੁੱਜਰ ਅੱਤ ਕਰਾ ਗਿਆ, ਗੁੱਜਰ ਅੱਜ ਦਦੇਹਰ ਸਾਹਿਬ ਦੇ ਵਿੱਚ ਵਖਤ ਪਾ ਗਿਆ। ਆਓ ਸਾਹਮਣੇ ਰਫੀਕ ਗੁੱਜਰ, ਗਗੜੇਵਾਲ ਪਿੰਡ ਦੇ ਨੌਜਵਾਨ ਦਾ। ਐਨ ਬੱਲੇ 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 ਬੱਲੇ, ਆਓ ਸਵਾਦ ਕਬੱਡੀ ਦਾ, ਤਾੜੀਆਂ ਮਾਰਦਾ ਮੇਰੇ ਪੰਜਾਬੀ ਵੀਰਿਓ। ਵਾਹ ਇਹ ਗੁੱਜਰਾ, ਕਿ ਅੱਲਾ ਹੂ ਦਾ ਆਵਾਜ਼ਾਂ ਆਵੇ, ਕੁੱਲੀ ਨੀ ਫਕੀਰ ਦੀ ਵਿੱਚੋਂ। ਐਨ ਗੁੱਜਰ ਨੇ ਕਹਿੰਦੇ ਸਿਰਾ ਕਰਾ ਦਿੱਤਾ ਹੈ। ਇਧਰਲੇ ਪਾਸੇ ਕਹਿੰਦੇ ਗੁਲਸ਼ਨ ਕਬੱਡੀ ਪਾ ਰਿਹਾ ਹੈ। ਚੱਕੀ ਚੱਕੀ ਹੋ ਸਾਹਮਣੇ ਨੌਜਵਾਨ, ਪਰ ਸਾਹਮਣੇ ਕਾਸ਼ ਇਧਰਲੇ ਪਾਸੇ ਕੋਸ਼ਿਸ਼ ਕਰਦਾ ਹੈ। ਨੰਬਰ ਕਹਿੰਦੇ ਗੁਲਸ਼ਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਆਓ ਸਾਹਮਣੇ ਇਧਰਲੇ ਪਾਸੇ ਗੁਰਲਾਲ ਕਬੱਡੀ ਪਾ ਰਿਹਾ ਹੈ। ਗੁੱਜਰਾ ਮੈਚ ਲਾਸਟ ਪਲਾਂ ਤੇ, ਮੈਚ ਲਾਸਟ ਪਲਾਂ ਤੇ। ਆਓ ਗੁੱਜਰ ਛਾ ਗਿਆ, ਗੁੱਜਰ ਅੱਤ ਕਰਾ ਗਿਆ, ਗੁੱਜਰ ਅੱਜ ਜੱਫੇ ਚੋਟੀ ਚੋਟੀ ਦੇ ਲਾ ਗਿਆ, ਪਰ ਸਾਹਮਣੇ ਗੁਰਲਾਲ ਵੀ ਕਹਿੰਦੇ ਬੱਲੇ ਬੱਲੇ ਕਰਾ ਗਿਆ। ਵਾਹ ਇਹ ਗੁਰਲਾਲ, ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜ ਗਿਆ। ਦਿਲ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਜਗਰੂਪ ਤਿਆਰ ਹੈ, ਆ ਜਗਰੂਪ ਹੈ, ਆ ਜਗਰੂਪ ਹੈ। ਏ ਵਾਹ ਇਹ ਦਿਲ, ਜਿਹਨਾਂ ਨੂੰ ਦਿਲ ਦੀ ਖੇਡ ਵਧੀਆ ਲੱਗੀ, ਤੁਸੀਂ ਤਾੜੀਆਂ ਮਾਰ ਦਿਓ ਮੁੰਡੇ ਦੇ ਲਈ। ਤੀਹ ਨੰਬਰ ਨੇ ਦਦੇਹਰ ਸਾਹਿਬ ਦੇ ਤੇ ਪੈਂਤੀ ਨੰਬਰ ਨੇ ਕਹਿੰਦੇ ਪੱਧਰੀ ਦੀ ਟੀਮ ਦੇ। ਬਾਬਾ ਸ਼ਹੀਦ ਸਿੰਘ ਕਬੱਡੀ ਕਲੱਬ ਪੱਧਰੀ ਦੀ ਟੀਮ ਜਿਹੜੀ ਹੈ ਉਹ ਜੇਤੂ ਰਹੀ ਹੈ। ਬਾਬਾ ਬਿਧੀ ਚੰਦ ਮੈਡੀਕਲ ਸਟੋਰ, ਡਾਕਟਰ ਮਨਪ੍ਰੀਤ ਸਾਡਾ ਭਰਾ।